Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਨਾ ਆਪਣੇ ਤੁਹਾਨੂੰ ਦੱਸਾਂਗੇ ਆਹ ਵਾਲਾ ਸੂਟ ਸਟਿਚ ਕਰਨਾ। ਇਹ ਨਾ ਵੈਸੇ ਜਿਹੜਾ ਕੱਪੜਾ ਗਾ ਇਹ ਤੋਲ ਕੇ ਵੀ ਮਿਲਦਾ ਤੇ ਵੈਸੇ ਵੀ ਇਹ ਯਾਨੀ ਕਿ ਪੂਰਾ ਸੂਟ ਜੇ ਵੈਸੇ ਆਪਾਂ ਲੈਣਾ ਹੋਵੇ ਮਾਰਕੀਟ ਚੋਂ ਤੇ ਉਹ ਵੀ ਮਿਲੀ ਜਾਂਦੇ ਨੇ। ਤੇ ਇਹ ਬਹੁਤ ਗਰਮ ਕੱਪੜਾ ਹੁੰਦਾ ਗਾ ਤੇ ਘਰੇ ਸਟਿਚ ਯਾਨੀ ਕਿ ਇਹਨਾਂ ਨੂੰ ਕਰਨ ਦਾ ਬਹੁਤ ਵੀ ਭੈਣਾਂ ਨੂੰ ਔਖਾ ਲੱਗਦਾ ਵੀ ਇਹ ਕਿਵੇਂ ਸਟਿਚ ਕਰੀਏ। ਤੇ ਅੱਜ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਇਹ ਸੂਟ ਵੀ ਆਪਾਂ ਕਿਵੇਂ ਸੌਖੇ ਤਰੀਕੇ ਨਾਲ ਸਟਿਚ ਕਰਦੇ ਆ ਤੇ ਆਪਾਂ ਇਹਨੂੰ ਇਹਦੇ ਲਈ ਸਟਿਚ ਕਰਨ ਲਈ ਆਪਾਂ ਯਾਨੀ ਕਿ ਸੂਈ ਕਿੰਨੇ ਨੰਬਰ ਲਈਏ, ਵੀ ਯਾਨੀ ਕਿ ਜੇ ਜੇ ਆਪਾਂ ਜ਼ਿਆਦਾ ਮੋਟੀ ਸੂਈ ਲੈ ਲਈਏ ਤਾਂ ਇਹਦੇ ਵਿੱਚ ਨਾ ਮੋਰੀਆਂ ਹੋ ਜਾਂਦੀਆਂ ਨੇ। ਤੇ ਇਸ ਲਈ ਆਪਾਂ ਨਾ ਗਿਆਰਾਂ ਨੰਬਰ ਸੂਈ ਵਰਤਾਂਗੇ ਇਹਨੂੰ ਸਟਿਚ ਕਰਨ ਲਈ। ਪਹਿਲਾਂ ਆਪਾਂ ਯਾਨੀ ਕਿ ਇੱਥੇ ਨਾ ਗਿਆਰਾਂ ਨੰਬਰ ਸੂਈ ਚੜਾ ਲਈਏ, ਚੜਾ ਕੇ ਤੇ ਉਸ ਤੋਂ ਬਾਅਦ ਯਾਨੀ ਕਿ ਆਪਣੇ ਆਪਣੇ ਕੋਲ ਨਾ ਚੇਂਜ ਕਰਾਂਗੇ ਸੂਈ। ਆਪਣੇ ਕੋਲ ਆ ਗਿਆਰਾਂ ਨੰਬਰ ਸੂਈ ਹੈਗੀ ਤੇ ਇਹ ਵਾਲੀ ਸੂਈ ਆਪਾਂ ਯਾਨੀ ਕਿ ਇਹਦੇ ਉੱਪਰ ਮਸ਼ੀਨ ਤੇ ਲਾ ਕੇ ਫਿਰ ਇਹ ਸੂਈ ਦੇ ਨਾਲ ਹੀ ਆਪਾਂ ਆਹ ਵਾਲਾ ਕੱਪੜਾ ਯਾਨੀ ਕਿ ਸੂਟ ਕਮੀਜ਼ ਸਟਿਚ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਕਿਵੇਂ ਸਟਿਚ ਕਰਨਾ। ਇਹਦੇ ਵਿੱਚ ਯਾਨੀ ਕਿ ਪਲੋਈਆਂ ਪੈਂਦੀਆਂ ਜਾਂ ਨਹੀਂ ਪੈਂਦੀਆਂ, ਪਲੇਟ ਯਾਨੀ ਕਿ ਕੋਈ ਪਲੇਟ ਵੀ ਕਹਿ ਦਿੰਦਾ, ਕੋਈ ਪਲੋਈਆਂ ਵੀ ਕਹਿ ਦਿੰਦਾ। ਤੇ ਇਹਦੀ ਇਹਨੂੰ ਨਾ ਸਿਉਣ ਦੀ ਪੂਰੀ ਜਾਣਕਾਰੀ ਦੇਵਾਂਗੇ ਅੱਜ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ। ਤੇ ਪਹਿਲਾਂ ਆਪਾਂ ਸੂਈ ਚੇਂਜ ਕਰ ਲਈਏ ਇਹਦੀ। ਆ ਦੇਖੋ ਜੀ, ਹੁਣ ਨਾ ਆਪਾਂ ਲਵਾਂਗੇ ਕੱਪੜਾ ਸੂਟ ਵਾਲਾ। ਪਹਿਲਾਂ ਬਣਾਵਾਂਗੇ ਆਪਾਂ ਇਹਦਾ ਗਲਾ, ਇਹਦੇ ਨਾ ਫਰੰਟ ਵਾਲਾ ਗਲਾ ਬਣਾਵਾਂਗੇ ਆਪਾਂ। ਕਟਿੰਗ ਕਰ ਲਈ ਸੀ ਆਪਾਂ ਇਹਦੀ, ਕਟਿੰਗ ਕਰਕੇ ਤੇ ਹੁਣ ਆਪਾਂ ਇਹਦਾ ਬਣਾਵਾਂਗੇ ਯਾਨੀ ਕਿ ਇਹਦੇ ਨਾ ਪਹਿਲਾਂ ਤੁਸੀਂ ਐਂ ਕਰੋ, ਗਲਾ ਬਣਾਉਣ ਲੱਗੇ ਪਹਿਲਾਂ ਇਹਦੇ ਨਾ ਜਿਵੇਂ ਆਪਣੇ ਆਪਣੇ ਕੋਲੇ ਆਹ ਡਿਜ਼ਾਈਨ ਵਾਲਾ ਗਲਾ ਹੈਗਾ ਤੇ ਇਹਦੇ ਤੇ ਨਾ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ ਨਾਲ ਨਾਲ, ਜਿੱਥੇ ਯਾਨੀ ਕਿ ਜਿੱਥੋਂ ਤੱਕ ਆਪਾਂ ਇਹਨੂੰ ਉਹ ਬਣਾਉਣਾ ਗਲੇ ਨੂੰ, ਉਹਦੇ ਨਾਲ ਨਾਲ ਨਾ ਇਸ ਤਰ੍ਹਾਂ ਸੀਨ ਲਾ ਲਾਂਗੇ ਇੱਕ। ਇਹਦੇ ਨਾਲ ਨਾਲ ਹੀ ਆਪਾਂ ਨਾ ਇਸ ਤਰ੍ਹਾਂ ਸਾਰੇ ਤੇ ਵੈਸੇ ਹੀ ਸਿਉਣ ਮਾਰ ਲਾਂਗੇ ਇਹ। ਵੈਸੇ ਸੀਨ ਲਾ ਕੇ ਆਪਾਂ ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਸੀਨ ਲਾ ਲਈ, ਤੁਹਾਨੂੰ ਵੀ ਦਿਸਦੀ ਹੋਣੀ ਆਪਾਂ ਇੱਧਰਲੀ ਸਾਈਡ ਤੇ ਇਹ ਸੀਨ ਲਾ ਲਈ। ਤੇ ਹੁਣ ਆਪਾਂ ਜਿਹੜਾ ਕੱਪੜਾ ਲਵਾਂਗੇ ਆਹ ਵਾਲਾ ਕੱਪੜਾ, ਇਹਦੇ ਨਾ ਇਹ ਬੁਕਰਮ ਵਾਲਾ ਗਲਾ ਤਾਂ ਯਾਨੀ ਕਿ ਇਹਦੇ ਲੱਗਦਾ ਨਹੀਂ ਹੈਗਾ, ਇਹਦੇ ਆਪਾਂ ਵੈਸੇ ਹੀ ਗਲੇ ਨੂੰ ਉਹ ਕਰਾਂਗੇ, ਕੱਪੜਾ ਨੀਚੇ ਲਾਵਾਂਗੇ। ਤੇ ਪਹਿਲਾਂ ਆਪਾਂ ਨਾ ਇਹਦਾ ਵਿਚਾਲਾ ਦੇਖ, ਵਿਚਾਲਾ ਕਰਕੇ ਜੀ ਇਸ ਤਰ੍ਹਾਂ ਇਹਦੇ ਵਿਚਾਲੇ ਇੱਕ ਸੀਨ ਲਾ ਦੇਣੀ ਇਸ ਤਰ੍ਹਾਂ। ਚਾਕ ਦੇ ਨਾਲ ਨਾ ਆਪਾਂ ਨਿਸ਼ਾਨ ਲਾਇਆ ਵੈਸੇ ਵਿਚਾਲੇ ਤੇ, ਤੇ ਇਹਦੇ ਵਿਚਾਲੇ ਇਹਦੇ ਨਾਲ ਆਪਾਂ ਨਾ ਇਹਨੂੰ ਲੀਰ ਨੂੰ ਅਟੈਚ ਕਰ ਲਾਂਗੇ ਇਸ ਤਰ੍ਹਾਂ।
ਅਟੈਚ ਕਰਕੇ ਹੁਣ ਇਹ ਤੇ ਆਪਾਂ ਸੀਨ ਇਹਨੂੰ ਬਣਾਉਣਾ ਕਿਵੇਂ ਆ ਤੁਹਾਨੂੰ ਦੱਸ ਦਿੰਨੀ ਆ। ਆ ਦੇਖੋ ਜੀ, ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਹੀ ਰੱਖ ਲਾਂਗੇ। ਨੀਚੇ ਕੱਪੜਾ ਰੱਖਿਆ ਮੈਂ ਤੇ ਇਧਰਲੀ ਸਾਈਡ ਯਾਨੀ ਕਿ ਜਿਵੇਂ ਆਪਾਂ ਸੀਨ ਲਾਈ ਆ, ਤੁਹਾਨੂੰ ਦੱਸਿਆ ਸੀ ਪਹਿਲਾਂ ਆਪਾਂ ਸੀਨ ਲੱਗੀ ਸੀ, ਤੇ ਇਹ ਸੀਨ ਦੇ ਨਾਲ ਹੀ ਇੱਕ ਇੱਕ ਇਹ ਸਿਉ ਚਾਹੇ ਇਹ ਸਿਉਣ ਦੇ ਉੱਪਰ ਉੱਪਰ ਹੀ ਇੱਕ ਇੱਕ ਸੀਨ ਹੋਰ ਲਾ ਲਿਓ ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਹੀ ਇਹਨੂੰ ਘੁਮਾ ਲਾਂਗੇ। ਇਹਦੇ ਉੱਪਰ ਇੱਕ ਸੀਨ ਹੋਰ ਲਾ ਲਈ। ਆ ਦੇਖੋ ਜੀ, ਹੁਣ ਨਾ ਆਪਾਂ ਇਸ ਤਰ੍ਹਾਂ ਜਿਹੜੀ ਸੀਨ ਲੱਗੀ ਸੀ ਉਹਦੇ ਸੀਨ ਦੇ ਉੱਪਰ ਸੀਨ ਲਾ ਲਈ। ਜਿਹੜਾ ਐਕਸਟਰਾ ਕੱਪੜਾ ਹੋਊਗਾ ਉਹਨੂੰ ਆਪਾਂ ਕੱਟ ਦਾਂਗੇ ਵਿੱਚੋਂ ਇਸ ਤਰ੍ਹਾਂ। ਇਧਰਲੀ ਸਾਈਡ ਤੋਂ ਵੀ ਆਪਾਂ ਇਸ ਤਰ੍ਹਾਂ ਹੀ। ਤੁਸੀਂ ਵੀ ਯਾਨੀ ਕਿ ਜਿਹੜੇ ਤੁਹਾਡੇ ਕੋਲ ਤੁਸੀਂ ਤੋਲ ਕੇ ਜਾਂ ਕੱਪੜਾ ਸੂਟ ਯਾਨੀ ਕਿ ਲੈ ਕੇ ਆਉਣੀ ਹੋ, ਉਹਦਾ ਨੈਕ ਇਸ ਤਰੀਕੇ ਨਾਲ ਬਣਾ ਸਕਦੇ ਹੋ। ਆਪਾਂ ਨੂੰ ਦੇਖੋ ਨੀਚੇ ਪਤਾ ਨਹੀਂ ਲੱਗਦਾ ਹੈਗਾ ਨਾ, ਤੇ ਇੱਥੇ ਲਾ ਲਾਂਗੇ ਆਪਾਂ ਕੱਟ ਸਾਰੇ 'ਚ। ਤੇ ਜਿਹੜਾ ਆਹ ਵਾਲਾ ਇਧਰੋਂ ਆਪਾਂ ਜੀ ਥੋੜਾ ਥੋੜਾ ਕੱਪੜਾ ਰੱਖ ਕੇ ਉੱਪਰਲੇ ਕੱਪੜੇ ਨੂੰ, ਸਿਰਫ ਇਕੱਲੇ ਉੱਪਰਲੇ ਕੱਪੜੇ ਨੂੰ ਆਪਾਂ ਵੱਧ ਲੈਤਾ ਸੀ ਕੱਪੜਾ, ਯਾਨੀ ਕਿ ਜਿੰਨਾ ਜਿੰਨਾ ਆਪਾਂ ਨੀਚੇ ਉਹ ਕਰਨਾ ਓਨਾ ਓਨਾ ਰੱਖ ਕੇ ਸਾਰੇ ਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾ। ਤੁਸੀਂ ਧਿਆਨ ਨਾਲ ਕੱਟਿਓ ਵੀ ਨੀਚੇ ਆਪਣਾ ਸੂਟ ਵਾਲਾ ਕੱਪੜਾ ਵੀ ਨਾ ਕੱਟਿਆ ਜਾਵੇ। ਤੇ ਬਾਅਦ ਵਿੱਚ ਨਾ ਆਪਾਂ ਇਹਦੇ ਤੇ ਤਰਪਾਈ ਕਰ ਦਾਂਗੇ। ਸੀਨ ਲਾਉਣੀ ਤੁਸੀਂ ਸੀਨ ਲਾ ਸਕਦੇ ਹੋ, ਤਰਪਾਈ ਵੀ ਕਰ ਸਕਦੇ ਹੋ ਤੁਸੀਂ। ਆਪਾਂ ਗਲੇ ਗਲੇ ਤੇ ਤਰਪਾਈ ਕਰ ਲਾਂਗੇ ਇਹਦੇ ਤੇ। ਤਰਪਾਈ ਸਿਰਫ ਆਪਾਂ ਇਕੱਲੇ ਨੈਕ ਨੈਕ ਤੇ ਕਰਾਂਗੇ, ਇਹਦੇ ਸੂਟ ਦੇ ਘੇਰੇ ਤੇ ਤਰਪਾਈ ਨਹੀਂ ਕਰਾਂਗੇ ਆਪਾਂ। ਹੁਣ ਆਪਾਂ ਦੇਖੋ ਜੀ, ਜਿਹੜਾ ਇਹ ਵਾਲਾ ਗਲਾ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇੱਕ ਸੀਨ ਆਪਾਂ ਇਹਦੇ ਤੇ ਹੋਰ ਲਾ ਲੈਣੀ ਇਸ ਤਰ੍ਹਾਂ। ਜਿਵੇਂ ਆਪਾਂ ਆਮ ਦੂਜਾ ਸੂਟ ਦਾ ਜਿਵੇਂ ਬੁਕਰਮਾ ਗਲਾ ਬਣਾਉਣੀ ਹੈ, ਉਹਦੇ ਤੇ ਵੀ ਆਪਾਂ ਇਸ ਤਰ੍ਹਾਂ ਸੀਨ ਲਾਉਣੀ ਹੈ, ਇਹਦੇ ਤੇ ਵੀ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ।
ਇੱਕ ਆਪਣੀ ਭੈਣ ਨੇ ਵੀ ਆਪਾਂ ਨੂੰ ਕਮੈਂਟ ਕੀਤਾ ਸੀ, ਉਹ ਕਹਿੰਦੇ ਸੀ ਆਪਾਂ ਨੂੰ ਸਟਿਚ ਕਰਕੇ ਵੀ ਦੱਸੀ ਦਿਖਾਇਓ ਵੀ ਇਹ ਸੂਟ ਆਪਾਂ ਕੱਪੜਾ ਕਿਵੇਂ ਸਟਿਚ ਕਰ ਸਕਦੇ ਹੈਗੇ। ਆ ਦੇਖੋ ਜੀ, ਹੁਣ ਆਪਾਂ ਨਾ ਇਹਨੂੰ ਇੱਥੋਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਫੋਲਡ ਕਰਕੇ ਵੀ ਇੱਕ ਇੱਕ ਸੀਨ ਲਾ ਦਾਂਗੇ ਇਸ ਤਰ੍ਹਾਂ ਹੀ। ਜਦੋਂ ਆਪਾਂ ਤਰਪਾਈ ਕੀਤੀ, ਆਪਾਂ ਨੂੰ ਫੋਲਡ ਕਰਨ ਦੀ ਜ਼ਰੂਰਤ ਨਹੀਂ ਪੈਣੀ ਇਹਨੂੰ। ਆਪਾਂ ਹੁਣੀ ਇਹਦੇ ਤੇ ਇੱਕ ਇੱਕ ਸੀਨ ਲਾ ਦਿੰਨੇ ਆ। ਵੈਸੇ ਕੱਪੜਾ ਸਟਿਚ ਕਰਨਾ ਬਹੁਤ ਸੌਖਾ ਗਾ ਤੇ ਨਾਲੇ ਆਪਾਂ ਨੂੰ ਸਰਦੀ ਦੇ ਵਿੱਚ ਰਹਿੰਦਾ ਵੀ ਵਧੀਆ ਹੈਗਾ। ਇੱਕ ਸਾਲ ਆਪਾਂ ਸਮਾਇਆ ਹੋਵੇ ਇਹ ਸੂਟ, ਆਪਾਂ ਨੂੰ ਤਿੰਨ ਚਾਰ ਸਾਲ ਤਾਂ ਵੈਸੇ ਇਹ ਕੱਪੜਾ ਪਾੜਦਾ ਹੀ ਨਹੀਂਗਾ, ਜਾਂਦਾ ਹੀ ਨਹੀਂ ਕਿਸੇ ਪਾਸੇ। ਆਪਣਾ ਆਪ ਦਾ ਮਨ ਅੱਕ ਜਾਂਦਾ ਇਹ ਕੱਪੜੇ ਨੂੰ ਵੀ ਨਾ ਪਾਈਏ, ਹੁਣ ਛੱਡ ਦਈਏ, ਪਰ ਇਹ ਕੱਪੜਾ ਨਹੀਂ ਪਾੜਦਾ ਕਿ ਦੋ ਦੋ ਤਿੰਨ ਮਹੀਨੇ ਹੀ ਪੈਂਦਾ ਗਾ, ਜ਼ਿਆਦਾ ਤਾਂ ਪੈਂਦਾ ਨਹੀਂ। ਤੁਹਾਨੂੰ ਪਤਾ ਗਰਮ ਹੁੰਦਾ ਕੱਪੜਾ, ਜ਼ਿਆਦਾ ਸਰਦੀ ਦੇ ਵਿੱਚ ਹੀ ਪੈਂਦਾ ਇਹ। ਘੱਟ ਠੰਡ 'ਚ ਤਾਂ ਪੈਂਦਾ ਹੀ ਨਹੀਂ ਇਹ, ਜ਼ਿਆਦਾ ਠੰਡ ਹੋਵੇ ਫੇਰ ਹੀ ਪੈਂਦਾ। ਆ ਦੇਖੋ ਜੀ, ਹੁਣ ਆਪਾਂ ਇਹਨੂੰ ਨਾ ਇਸ ਤਰ੍ਹਾਂ ਹੀ ਫੋਲਡ ਕਰਕੇ ਇਹਦੇ ਤੇ ਤਰਪਾਈ ਕਰ ਲਾਂਗੇ ਬਾਅਦ ਵਿੱਚ। ਇਹ ਹੋ ਗਿਆ, ਬਣ ਗਿਆ ਆਪਣਾ ਗਲਾ। ਹਾਂਜੀ, ਆਪਾਂ ਦੇਖੋ ਜੀ, ਆਪਾਂ ਨਾ ਇੰਚ ਕ ਚੌੜੀ ਇਸ ਤਰ੍ਹਾਂ ਪੱਟੀ ਕੱਟ ਲਈ ਸੀਗੀ ਕਰੇਵ ਸੂਟ ਦੇ ਵਿੱਚੋਂ, ਤੇ ਇਹਨੂੰ ਨਾ ਆਪਾਂ ਬੈਕ ਗਲੇ ਦੇ ਉੱਪਰ ਇਸ ਤਰ੍ਹਾਂ ਹੀ ਰੱਖ ਲਾਂਗੇ ਸਿੱਧੀ ਰੱਖ ਕੇ, ਤੇ ਇਹਦੇ ਨਾ ਇੱਥੇ ਅੱਧੇ ਅੱਧੇ ਇੰਚ ਤੇ ਪੈਰ ਤੇ ਅੱਧੇ ਕੁ ਇੰਚ ਦਾ ਸਮਝ ਲਓ ਇਹ ਗੈਪ ਹੈਗਾ, ਇਹਦੇ ਉੱਤੇ ਇਸ ਤਰ੍ਹਾਂ ਸੀਨ ਲਾ ਲਾਂਗੇ ਆਪਾਂ ਸਾਰੇ ਤੇ ਇਸ ਤਰ੍ਹਾਂ। ਬਾਹਲੀ ਆਪਾਂ ਜਿਹੜੀ ਆਹ ਵਾਲੀ ਟਾਕੀ ਇਹਨੂੰ ਬਾਹਲਾ ਖਿੱਚਣਾ ਨਹੀਂ ਹੈਗਾ ਗਾ ਤੇ ਨਾ ਹੀ ਬਾਹਲਾ ਇਹਨੂੰ ਪੋਲੀ ਜਿਹੀ ਰੱਖਣੀ ਹੈਗੀ, ਬਸ ਸਹੀ ਠੀਕ ਠੀਕ ਜੀ ਇਸ ਤਰ੍ਹਾਂ। ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਕੇ ਲਾਈ ਚੱਲਾਂਗੇ। ਅੱਧੇ ਅੱਧੇ ਇੰਚ, ਯਾਨੀ ਕਿ ਇੱਧਰਲੀ ਸਾਈਡ ਆਪਾਂ ਅੱਧਾ ਅੱਧਾ ਇੱਕ ਇੰਚ ਕੱਪੜਾ ਛੱਡ ਕੇ ਆ ਦੇਖੋ ਜੀ, ਹੁਣ ਨਾ ਆਪਾਂ ਇਹ ਜਿਹੜੀ ਸੀਨ ਲਾਈਏ ਇਹਦੇ ਉੱਤੇ ਇਸ ਤਰ੍ਹਾਂ ਕੱਟ ਲਾ ਲਾਂਗੇ ਕੈਂਚੀ ਦੇ ਨਾਲ ਵੀ, ਯਾਨੀ ਕਿ ਇਹ ਆਸਾਨੀ ਨਾਲ ਦੇ ਨਾਲ ਨਾ ਅੰਦਰ ਨੂੰ ਫੋਲਡ ਹੋ ਜੇ ਵਧੀਆ। ਤੇ ਹੁਣ ਇਹਦੇ ਉੱਪਰ ਆਪਾਂ ਉਸ ਤਰ੍ਹਾਂ ਹੀ ਯਾਨੀ ਕਿ ਇਹ ਲੀਰ ਨੂੰ ਉਸ ਤਰ੍ਹਾਂ ਹੀ ਲਾਵਾਂਗੇ ਸਾਰੀ ਨੂੰ, ਜਿਵੇਂ ਆਪਾਂ ਆਮ ਸੂਟ ਤੇ ਉਹ ਕਰਦੇ ਆਂ ਲਾਉਣੇ ਹੈਗੇ। ਤੇ ਲਾ ਕੇ ਫਿਰ ਤੁਹਾਨੂੰ ਆਪਾਂ ਅੱਗੇ ਫਿਰ ਦਿਖਾਉਣੇ ਹੈਗੇ।
ਆ ਦੇਖੋ ਜੀ, ਆਪਾਂ ਨਾ ਗਲੇ ਦੇ ਉੱਪਰਲੀਆਂ ਵਾਲੀਆਂ ਸੀਨਾਂ ਇਸ ਤਰ੍ਹਾਂ ਅਟੈਚ ਕਰ ਲਿਆ। ਤੇ ਹੁਣ ਤੁਹਾਨੂੰ ਆਪਾਂ ਦੱਸ ਦਿੰਦੇ, ਇਹਦੇ ਉੱਪਰ ਨਾ ਪਲੋਈਆਂ ਬਿਲਕੁਲ ਨਹੀਂ ਪੈਂਦੀਆਂ ਹੈਗੀਆਂ। ਤੁਸੀਂ ਜਦੋਂ ਯਾਨੀ ਕਿ ਜਦੋਂ ਆਪਾਂ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਹੈਗੇ, ਦੇ ਦਿੰਦੇ ਹੈਗੇ, ਜਦੋਂ ਆਪਾਂ ਫਿਟਿੰਗ ਵਾਲੀ ਆਹ ਵਾਲੀ ਸਿਉਣ ਲਾਉਣੀ ਹੈ, ਇਹਦੇ ਨਾਲੋਂ ਨਾ ਯਾਨੀ ਕਿ ਤੁਸੀਂ ਇੰਚ ਕੱਪ ਇੰਚ ਯਾਨੀ ਕਿ ਜਿਵੇਂ ਤੁਹਾਡੀ ਜੇ ਤੁਹਾਨੂੰ ਅਠਾਰਾਂ ਇੰਚ ਆਉਂਦੀ ਹੈਗੀ ਫਿਟਿੰਗ ਉੱਪਰੋਂ, ਤਾਂ ਤੁਸੀਂ ਸਤਾਰਾਂ ਇੰਚ ਦੇ ਨਿਸ਼ਾਨ ਲਾਇਓ, ਤੇ ਜੇ ਤੁਹਾਨੂੰ ਉੱਨੀ ਇੰਚ ਆਉਂਦੀ ਹੈ ਤਾਂ ਤੁਸੀਂ ਅਠਾਰਾਂ ਇੰਚ ਯਾਨੀ ਕਿ ਫਿਟਿੰਗ ਉੱਪਰੋਂ ਰੱਖਿਓ। ਤੇ ਇਹਦੇ ਨਾਲ ਨਾ ਜਿਹੜੇ ਇਹ ਸੂਟ ਹੁੰਦਾ, ਇਹ ਸਟਿਚੇਬਲ ਹੁੰਦਾ। ਦੇਖੋ ਜੀ, ਇਹ ਵੱਧਦਾ ਗਾ, ਤੇ ਜਦੋਂ ਆਪਾਂ ਥੋੜ੍ਹੀ ਜਿਹੀ ਘੱਟ ਰੱਖ ਕੇ ਇਸ ਤਰ੍ਹਾਂ ਸਿਲਾਈ ਲਾਉਣੀ ਆ ਤਾਂ ਆਪਣੀ ਫਿਟਿੰਗ ਵਧੀਆ ਆ ਜਾਂਦੀ ਹੈ, ਵੀ ਆਪਾਂ ਨੂੰ ਪਲੋਈਆਂ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਤੇ ਇੱਕ ਇਹਦੇ ਤੇ ਯਾਨੀ ਕਿ ਜਿਹੜੀ ਤਰਪਾਈ ਹੈ ਬਿਲਕੁਲ ਨਹੀਂ ਹੁੰਦੀ ਹੈਗੀ, ਸਿਰਫ ਆਪਾਂ ਗਲੇ ਗਲੇ ਤੇ ਇਕੱਲੀ ਤਰਪਾਈ ਕਰਾਂਗੇ, ਤੇ ਕਿਉਂ ਇਹ ਤੇ ਤਰਪਾਈ ਰਹਿੰਦੀ ਨਹੀਂ ਹੈਗੀ ਗੀ। ਇਹਦੇ ਉੱਪਰ ਨਾ ਲੱਗਦੀ ਸੀਨ, ਜਿਵੇਂ ਆਪਾਂ ਦੇਖੋ ਜੀ ਬਾਜੂ ਦੇ ਅੱਗੇ ਵੀ ਆ ਦੇਖੋ, ਇਸ ਤਰ੍ਹਾਂ ਨਾ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਇਸ ਤਰ੍ਹਾਂ। ਇਹਨੂੰ ਇਸ ਤਰ੍ਹਾਂ ਫੋਲਡ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ ਗੀ, ਇਹਨੂੰ ਇਸ ਤਰ੍ਹਾਂ ਹੀ ਫੋਲਡ ਰੱਖ ਲਿਓ ਤੁਸੀਂ। ਕਿ ਇਹਦੇ ਨਾਲ ਯਾਨੀ ਕਿ ਆਹ ਵਾਲੇ ਯਾਨੀ ਕਿ ਜੇ ਤੁਸੀਂ ਕਰਨੀ ਹੈ ਇੰਟਰਲੋਕ ਜ਼ਰੂਰ ਕਰ ਸਕਦੇ ਹੋ ਆਹ ਵਾਲੀ ਚੀਜ਼ 'ਚ। ਜੇ ਤੁਹਾਡੇ ਕੋਲੇ ਇੰਟਰਲੋਕ ਵਾਲੀ ਮਸ਼ੀਨ ਘਰੇ ਹੈਗੀ ਹੈਗੀ ਤਾਂ ਤੁਸੀਂ ਕਰ ਸਕਦੇ ਹੋ, ਜੇ ਤੁਹਾਡੇ ਕੋਲੇ ਨਹੀਂ ਹੈਗੀ ਤਾਂ ਉਹ ਵੀ ਜ਼ਰੂਰਤ ਨਹੀਂ ਹੈਗੀ ਕਰਨ ਦੀ। ਤੇ ਫਿਰ ਨਾ ਇਹਦੇ ਉੱਪਰ ਇਸ ਇਸ ਤਰ੍ਹਾਂ ਹੀ ਇਹਨੂੰ ਉਹ ਕਰਕੇ ਇਹਦੇ ਉੱਪਰ ਉੱਪਰ ਇੱਕ ਨਾ ਸੀਨ ਲਾ ਲਾਂਗੇ ਇੱਥੇ, ਐਂ ਐਂ ਇਹਨੂੰ ਦੂਹਰਾ ਕਰੀ ਚੱਲਾਂਗੇ ਅੱਗੇ। ਦੂਹਰਾ ਕਰਕੇ ਤੇ ਇਹਦੇ ਸੀਨ ਲਾ ਲਾਂਗੇ। ਐਂ ਨੀਚੇ ਆਪਾਂ ਸੂਟ ਦੇ ਘੇਰੇ ਤੇ ਵੀ ਇਸ ਤਰ੍ਹਾਂ ਹੀ ਲਾ ਲਾਂਗੇ। ਤੁਹਾਨੂੰ ਆਪਾਂ ਸਾਰਾ ਸੂਟ ਵੀ ਸਟਿਚ ਕਰਕੇ ਦਿਖਾ ਦਿੰਦੇ, ਪਰ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਹੈ, ਇੰਨੀ ਵੀਡੀਓ ਕੋਈ ਦੇਖਦਾ ਵੀ ਨਹੀਂਗਾ। ਤੇ ਆ ਦੇਖੋ ਜੀ, ਇਹਦੇ ਨਾਲ ਨਾਲ ਇੱਕ ਸੀਨ ਹੋਰ ਨੀਚੇ ਮਾਰ ਦਾਂਗੇ ਆਪਾਂ, ਡਬਲ ਸੀਨ ਕਰ ਦਾਂਗੇ ਇਹਦੇ, ਅੱਧੇ ਕੁ ਪੈਰ ਦਾ ਗੈਪ ਛੱਡ ਕੇ ਇਹ ਸੀਨ ਲਾਈ ਆਪਾਂ। ਆ ਤੁਹਾਨੂੰ ਦਿਖਾ ਵੀ ਦਿੰਨੀ ਆ, ਦੇਖੋ ਜੀ, ਤੁਹਾਨੂੰ ਦਿਸਦੀ ਹੋਣੀ ਹੈ। ਤੇ ਇਸ ਤਰ੍ਹਾਂ ਯਾਨੀ ਕਿ ਸੀਨ ਲਾ ਲਾਂਗੇ ਤੇ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ। ਇਹ ਤੇ ਤਰਪਾਈ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ ਕਿਤੇ, ਬਹੁਤ ਸੌਖੇ ਤਰੀਕੇ ਦੇ ਨਾਲ ਇਹ ਛੇਤੀ ਯਾਨੀ ਕਿ ਸਟਿਚ ਹੋ ਜਾਂਦਾ। ਤੇ ਇਹਦੇ ਸੂਟ ਵੀ ਤੇ ਜਦੋਂ ਯਾਨੀ ਕਿ ਜਦੋਂ ਆਪਾਂ ਬਣਾਈਏ ਵੀ ਤੇ ਘਰੇ ਵੀ ਵਧੀਆ ਰਹਿੰਦਾ ਗਾ, ਨਿੱਘਾ ਹੁੰਦਾ ਕੱਪੜਾ ਇਹ। ਤੇ ਇਹਦੇ ਨਾਲ ਆਪਾਂ ਨੂੰ ਠੰਡ ਵੀ ਬਹੁਤ ਘੱਟ ਲੱਗਦੀ ਹੈਗੀ, ਤੇ ਨਾ ਹੀ ਇਹ ਤਿੰਨ ਚਾਰ ਸਾਲ ਸੂਟ ਕਿਸੇ ਪਾਸੇ ਜਾਵੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you once again, bye bye.